Tarn Taran ਦੀ ਆਪਾਂ ਹੀ ਗੱਲ ਕਰ ਲਈਏ, ਨਗਰ ਨਿਗਮ ਦੀਆਂ ਚੋਣਾਂ ਵਾਲਾ ਉੱਥੇ ਕੀ ਮਾਹੌਲ ਬਣਿਆ? ਕਹਿੰਦੇ ਅੱਜ ਆਖਰੀ ਦਿਨਾਂ ਤੱਕ 170 71 ਜਿਹੜੇ ਹੈਗੇ ਨਾਮਜ਼ਦਗੀਆਂ ਵਾਲੇ ਫਾਰਮ ਭਰੇ ਗਏ।
ਨਹੀਂ, ਇਹ Tarn Taran ਨਿਗਮ ਤਾਂ ਨਹੀਂ ਹੈਗਾ ਕਿ ਨਿਗਮ ਹੈ ਜੀ? ਥੋੜਾ ਕਨਫਰਮ ਕਰਨਾ ਪੈਣਾ।
ਜੀ, ਮੈਨੂੰ ਤੇ ਜਿੰਨੀ ਕੁ ਜਾਣਕਾਰੀ ਸੀ, ਮਾੜਾ ਜਿਹਾ ਤੁਸੀਂ ਕਨਫਰਮ ਕਰ ਲਓ।
ਹਾਂਜੀ, ਮੈਂ ਕਰਦਾ ਜੀ। Tarn Taran ਨਿਗਮ ਹੈ ਕਿ ਨਹੀਂ, ਥੋੜਾ ਦੇਖਣਾ ਪੈਣਾ ਜੀ। ਨਗਰ ਕੌਂਸਲ ਹੈ ਜੀ Tarn Taran ਨਗਰ ਕੌਂਸਲ ਹੈ ਬਿਲਕੁਲ।
ਨਗਰ ਕੌਂਸਲ ਹੈ ਜੀ,
ਤੁਸੀਂ ਤੇ ਮੈਨੂੰ ਵੀ ਕਨਫਿਊਜ਼ ਕਰ ਦਿੰਦੇ ਹੋ ਨਾ।
ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਚਲੋ ਕਨਫਰਮ ਕਰ ਜੀ।
ਨਿਗਮ ਪੰਜਾਬ ਦੇ ਵਿੱਚ 5 ਨੇ ਜੀ। ਅਸੀਂ ਅੱਗੇ ਵੀ ਇਹਦੇ ਤੇ ਸ਼ਾਇਦ ਗੱਲ ਕੀਤੀ ਆ ਕਿ ਪੰਜਾਂ ਨਿਗਮਾਂ ਦੀ ਚੋਣ ਹੋਈ ਆ, ਹੋਰ ਵੀ ਹੋ ਸਕਦਾ ਜ਼ਿਆਦਾ ਵੀ ਹੋਣ, ਪਰ ਪੰਜ ਆਪਾਂ ਪਿੱਛੇ ਦੇਖਿਆ।
ਹੂੰ
Tarn Taran ਨਿਗਮ ਨਹੀਂ ਹੈ।
ਜੀ।
ਨਿਗਮ ਜੇ ਗਿਣੀਏ ਤੇ ਹੋ ਗਿਆ ਲੁਧਿਆਣਾ, ਚਲੋ ਉੱਦਾਂ ਹੀ ਗਿਣ ਲੈਂਦੇ ਆ ਜਿਵੇਂ ਟਾਈਮ ਪਾਸ ਕਰਨਾ ਹੁੰਦਾ।
ਉਹ ਯਾਦ ਉਦਾਹਰਣ ਦੇ ਤੌਰ ਤੇ।
ਲੁਧਿਆਣਾ, ਜਲੰਧਰ, ਅੰਮ੍ਰਿਤਸਰ ਹੋ ਗਿਆ, ਪਟਿਆਲਾ ਹੋ ਗਿਆ, ਮੋਗਾ ਹੋ ਗਿਆ, ਬਠਿੰਡਾ ਹੋ ਗਿਆ।
ਹੂੰ ਜੀ।
ਠੀਕ ਹੈ ਜੀ। ਇਹ ਮੇਰੀ ਨਜ਼ਰ ਦੇ ਵਿੱਚ ਤੇ ਹੈ, ਫਗਵਾੜਾ ਹੋ ਗਿਆ।
ਹੂੰ
ਇਹ ਨਿਗਮ ਨੇ ਜੀ।
ਜੀ
ਬਾਕੀ ਕੌਂਸਲਾਂ ਆ ਜਾਂਦੀਆਂ, ਫਿਰ ਉਸ ਤੋਂ ਬਾਅਦ ਨਗਰ ਪੰਚਾਇਤਾਂ ਆ ਜਾਂਦੀਆਂ ਨੇ ਜੀ।
ਜੀ।
ਐਦਾਂ ਇਹਨੂੰ ਬੋਲਦੇ ਸਥਾਨਕ ਸਰਕਾਰਾਂ ਦਾ ਸਿਸਟਮ ਜੀ, ਮਾਫ ਕਰਨਾ।
ਹੂੰ ਹੂੰ ਜੀ ਜੀ। ਨਹੀਂ, ਧੰਨਵਾਦ ਤੁਹਾਡਾ, ਜਾਣਕਾਰੀ ਮੈਨੂੰ ਵੀ ਹੋ ਗਈ ਇਹਦਾ।
ਤੇ ਟੋਟਲ ਬਾਡੀਜ਼ ਇਹ 150 ਦੇ ਕਰੀਬ ਚਲੇ ਜਾਂਦੀਆਂ ਹੋਣਗੀਆਂ ਸਾਰੀਆਂ ਰਲਾ ਕੇ ਨਾ, ਜਿੰਨੀਆਂ ਬਾਡੀਜ਼ ਨੇ ਇਹ 150 ਤੋਂ ਉੱਤੇ ਜਾਂਦੀਆਂ ਹੋਣਗੀਆਂ, ਐਸਾ ਮੇਰਾ ਅੰਦਾਜ਼ਾ ਹੈ।
ਹੂੰ ਹੂੰ ਜੀ।
ਤਾਂ ਯਾਨੀ ਵਿੱਚ ਉਹਦੇ ਨਿਗਮ ਆ ਕੇ ਨਗਰ ਕੌਂਸਲਾਂ ਆ ਗਈਆਂ ਤੇ ਫਿਰ ਉਸ ਤੋਂ ਬਾਅਦ ਇਹ ਆ ਗਈਆਂ ਨਗਰ ਪੰਚਾਇਤਾਂ।
ਕੌਂਸਲ
ਨਗਰ ਪੰਚਾਇਤਾਂ ਇੱਦਾਂ ਹੁੰਦੀਆਂ ਜਿਵੇਂ ਉਹ ਪਿੰਡ ਤਗੜੇ ਹੁੰਦੇ ਆ ਨਾ।
ਜੀ ਜੀ।
ਆ ਮਹਿਰਾਜ ਸ਼ਾਇਦ ਨਗਰ ਪੰਚਾਇਤ ਹੈ, ਜਿਹੜਾ ਮਹਿਰਾਜ ਹੈ ਨਾ ਪਿੰਡ, ਕੈਪਟਨ ਅਮਰਿੰਦਰ ਸਿੰਘ ਦਾ ਜੱਦੀ ਪਿੰਡ ਹੈ ਮਹਿਰਾਜ, ਰਾਮਪੁਰੇ ਫੂਲ ਦੇ ਕੋਲ ਬਹੁਤ ਵੱਡਾ ਪਿੰਡ ਹੈ।
ਹੂੰ ਜੀ। ਹੂੰ ਬਿਲਕੁਲ
ਇਹ ਨਗਰ ਪੰਚਾਇਤ ਸੀਗਾ, ਹੁਣ ਤਾਂ ਇਹਦਾ ਸਟੇਟਸ ਮੈਨੂੰ ਪਤਾ ਨਹੀਂ ਹੈ ਕੀ ਹੈ, ਪਰ ਅੱਗੇ ਨਗਰ ਪੰਚਾਇਤ ਹੁੰਦਾ ਸੀ ਇਹ।
ਜੀ।
ਖੈਰ
ਜੋਰਾਵਰ ਢਿੱਲੋਂ ਜੀ ਦੱਸ ਰਹੇ ਨੇ ਨਗਰ ਕੌਂਸਲ ਹੈ ਕਹਿੰਦੇ, Tarn Taran ਉਹਨਾਂ ਦਾ ਆਪਦਾ ਸ਼ਹਿਰ ਹੈ ਕਹਿੰਦੇ।
ਹਾਂਜੀ, ਉਹੀ ਹੈ ਨਾ, ਕਨਫਿਊਜ਼ਨ ਹੋ ਜਾਂਦੀ ਹੈ ਜੀ ਇਹਦੇ ਨਾਲ।
ਜੀ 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 ਜੀ।
ਤੇ ਖੈਰ ਚਲੋ ਕੋਈ ਗੱਲ ਨਹੀਂ ਹੈ ਜੀ।
ਉੱਥੋਂ ਦਾ ਚਲੋ ਚੋਣਾਂ ਦਾ ਮਾਹੌਲ ਦੱਸ ਦਿਓ, ਉੱਥੇ ਆਪ ਵਾਲੇ ਤੇ ਆਪ ਵਾਲੇ ਹੀ ਹੋਇਆ ਪਿਆ ਮੈਨੂੰ ਲੱਗਦਾ, ਕਹਿੰਦੇ ਕਿ ਟੱਕਰ ਆਪ ਵਾਲਿਆਂ ਦੇ ਵਿੱਚ ਹੀ ਹੋਈ ਫਿਰਦੀ ਹੈ।
ਹਾਂਜੀ, ਦੇਖੋ ਉੱਥੇ ਗੱਲ ਕੀ ਹੈ ਕਿ ਜਦੋਂ ਹੁਣ ਕਾਗਜ਼ ਭਰੇ ਗਏ ਆ, ਜਿਹੜੇ ਸੋਹਲ ਸਾਹਿਬ ਹੈ MLA, ਉਹਨਾਂ ਨੇ ਆਪਣੀ ਸੁਪਤਨੀ ਨੂੰ ਟਿਕਟ ਦਵਾ ਦਿੱਤੀ।
ਜੀ। ਹੂੰ
ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ। ਅੱਗੇ ਜਿਹੜੇ ਇਹ ਕੰਮ ਕਰਦੇ ਕਰਦੇ ਰੁੜ ਗਏ ਸੀ ਕਾਂਗਰਸੀ ਅਕਾਲੀ, ਉਹੀ ਲੱਛਣ ਇਹਨਾਂ ਦੇ ਆ।
ਇਹਨਾਂ ਦੇ ਆ ਬਿਲਕੁਲ
ਟਿਕਟਾਂ ਕੋਈ ਆਪਦੇ ਪੁੱਤ ਨੂੰ ਦਵਾ ਦਿੰਦਾ, ਕੋਈ ਭਰਾ ਨੂੰ, ਕੋਈ ਭਰਜਾਈ ਨੂੰ, ਵਗੈਰਾ ਵਗੈਰਾ। ਬਈ ਇਹ ਸਾਰਾ ਕੁਝ ਜਿਹੜਾ ਹੈ ਨਾ,
ਜੀ।
ਉਹ ਇਸ ਤਰ੍ਹਾਂ ਹੈ ਕਿ ਹੁਣ ਪਾਰਟੀ ਦੇ ਅੰਦਰ ਕੁਝ ਬੰਦੇ ਹੁੰਦੇ ਆ, ਜਿਹੜੇ ਬੰਦੇ ਕੰਮ ਕਰਕੇ ਹੱਕਦਾਰ ਹੁੰਦੇ ਆ ਕਿਸੇ ਚੀਜ਼ ਦੇ।
ਹੂੰ
ਕੁਝ ਬੰਦੇ ਹੁੰਦੇ ਬਾਹਰੋਂ ਆਏ ਆ, ਉਹਨਾਂ ਦੇ ਕੋਲ ਆਪਦਾ ਸਟੇਟਸ ਹੈ, ਪੈਸਾ ਹੈ, ਪੋਲੀਟੀਕਲੀ ਕੱਦ ਬੁੱਤ ਹੈ, ਉਹ ਸਭ ਕੁਝ ਹੜੱਪ ਕਰ ਜਾਂਦੇ ਆ।
ਜੀ। ਹੂੰ।
ਮੈਰਿਟ ਨਹੀਂ ਦੇਖੀ ਜਾਂਦੀ ਰਾਜਨੀਤੀ 'ਚ ਕਦੇ ਵੀ।
ਜੀ ਜੀ ਜੀ।
ਤੋ ਖੈਰ ਉੱਥੇ ਹੁਣ ਕੋਈ ਸੱਜਣ ਹੈ, ਉਸਨੇ ਫਿਰ ਬਗਾਵਤ ਕਰ ਦਿੱਤੀ।
ਹੂੰ।
ਨਾਂ ਵੀ ਦੇਖ ਲੈਂਦੇ ਆਪਾਂ, ਸ਼ਾਇਦ ਨਵਜੋਤ ਕਰਕੇ ਕੁਛ ਨਾਮ ਸੀ ਬਾਈ ਦਾ, ਯਾਦਵਿੰਦਰ ਸਿੰਘ ਮਾਨੋਚਾਲ, ਯਾਦਵਿੰਦਰ ਸਿੰਘ ਮਾਨੋਚਾਲ, ਜਤਿੰਦਰ ਕੌਰ।
ਹੂੰ। ਜੀ।
ਤਾਂ ਫਿਰ ਇਹਨੇ ਵੀ ਆਖਿਆ ਹੀ ਮਤਲਬ ਕਿ ਇਹਨਾਂ ਦਾ ਬਲਾਕ ਪ੍ਰਧਾਨ ਹੈ,
ਹੂੰ। ਮਿਹਨਤ ਅਸੀਂ ਕਰਦੇ ਰਹੇ ਹੈ।
ਬਲਾਕ ਪ੍ਰਧਾਨ ਆ। ਤਾਂ ਹਾਂ ਜੀ, ਇਹਨਾਂ ਨੇ ਫਿਰ ਕੀ ਕੀਤਾ ਕਿ ਪਹਿਲਾਂ ਤੇ ਵਿਰੋਧ ਜਤਾਇਆ ਕਿ ਤੇ ਪਰਿਵਾਰਵਾਦ ਆ, ਸਿੱਧਾ
ਹੂੰ।
ਸਿੱਧਾ ਪਰਿਵਾਰਵਾਦ ਆ ਕਿ ਤੁਸੀਂ ਪਹਿਲਾਂ ਤੇ ਐਮਐਲਏ ਬਣ ਗਏ,
ਜੀ।
ਐਮਐਲਏ ਬਣ ਗਏ ਤੇ ਹੁਣ ਗਾਂਹ ਜਿਹੜੀਆਂ ਇਦਾਂ ਦੀਆਂ ਕਾਉਂਸਲਰ ਵਗੈਰਾ ਦੀਆਂ ਜਿਹੜੀਆਂ ਚੋਣਾਂ, ਉਹਦੇ ਵਿੱਚ ਵੀ ਤੁਸੀਂ ਸਭ ਕੁਝ ਘੇਰ ਕੇ ਘਰ ਨੂੰ ਲਈ ਆਉਂਦੇ ਹੋ।
ਹੂੰ। ਹੂੰ।
ਕੀ ਗੱਲ ਹੈ ਵੀ ਤੁਸੀਂ ਦੋ ਵਾਰੀ ਜੰਮੇ ਹੋ?
ਜੀ।
ਤਾਂ ਹੁਣ ਵੰਝ ਬਰੋਬਰ ਇਹਨੇ ਗੱਡ ਦਿੱਤਾ, ਤੂੰ ਕਰ ਲੈ ਜਿਹੜਾ ਕੁਝ ਕਰਨਾ ਤੇ ਅਸੀਂ ਵੰਝ ਬਰੋਬਰ ਕੱਢਾਂਗੇ।
ਜੀ।
ਤਾਂ ਉਹ ਹੁਣ ਵੰਝ ਬਰੋਬਰ ਜਿਹੜਾ ਝਾੜੂ ਵਾਲੇ ਤੇ ਝਾੜੂ ਵਾਲੇ ਨੇ ਕੱਢ ਦਿੱਤਾ।
ਦੂਜਿਆਂ ਤੋਂ ਹਟ ਕੇ ਲਾਈਟਾਂ ਹੁਣ ਇੱਧਰ ਹੀ ਹੋ ਗਈਆਂ ਵੀ ਆਪਸ 'ਚ ਕੀ ਹੁੰਦਾ ਵੇਖੋ।
ਹਾਂਜੀ ਬਿਲਕੁਲ, ਅੱਗੇ ਲੁਧਿਆਣੇ 'ਚ ਵੀ ਤੇ ਇਸੇ ਤਰ੍ਹਾਂ ਹੀ ਹੋਇਆ।
ਹੂੰ।
ਕਿਸੇ ਨੇ ਆਪਣੇ ਭਤੀਜੇ ਨੂੰ, ਕਿਸੇ ਨੇ ਆਪਣੀ ਘਰਵਾਲੀ ਨੂੰ, ਕਿਸੇ ਨੇ ਆਪਣੀ ਭਾਬੀ ਨੂੰ ਠੱਲਿਆ ਐਮਐਲਏਸ ਦੇ ਵਿੱਚੋਂ।
ਜੀ, ਬਿਲਕੁਲ।
ਬਟ ਘੱਟੋ ਘੱਟ ਐਮਐਲਏ ਨੂੰ ਤੇ ਇਹ ਮੇਰੇ ਖਿਆਲ ਦੇ ਨਾਲ ਝਾਕ ਜਿਹੜੀ ਆ ਨਾ ਨਹੀਂ ਰੱਖਣੀ ਚਾਹੀਦੀ। ਜਦੋਂ ਤੁਸੀਂ ਐਮਐਲਏ ਬਣ ਕੇ ਕੀ ਇੱਥੇ ਤੇ ਤੁਸੀਂ ਵੇਖੋ ਨਾ, ਉਹ ਜਿਹੜਾ ਹੈਗਾ ਸੀਗਾ ਸ਼ਤਰਾਣੇ ਵਾਲਾ ਕੁਲਵੰਤ ਸਿੰਘ, ਉਹਨੇ ਤੇ ਆਪਦੇ ਭਰਾ ਨੂੰ ਸਰਪੰਚ ਬਣਵਾਤਾ ਸੀਗਾ ਤੇ ਉਹ ਰੌਲਾ ਪੈ ਗਿਆ ਸੀ ਘਰੇ ਸੱਦ ਕੇ।
ਹੂੰ। ਜੀ। ਘਰੇ ਸੱਦ ਕੇ ਬਿਲਕੁਲ ਬਿਲਕੁਲ।
ਹਾਂਜੀ, ਉਹ ਘਰੇ ਬੰਦੇ ਵੀ ਕਾਹਦੇ ਜੀ, ਮੈਨੂੰ ਪਤਾ ਲੱਗਿਆ, ਮੈਂ ਉਸ ਇਲਾਕੇ 'ਚ ਜਾ ਕੇ ਆਇਆ, ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ, ਮੇਰੀਆਂ ਬਹੁਤ ਰਿਸ਼ਤੇਦਾਰੀਆਂ।
ਹੂੰ। ਹੂੰ। ਜੀ।
ਉਹ ਕਹਿੰਦੇ ਬੰਦੇ ਕਿ ਇੱਕ ਦੋ ਬੰਦੇ ਹੀ, ਇੱਕ ਦੋ ਬੰਦੇ ਤੋਂ ਐਲਾਨ ਕਰਵਾਤਾ ਕਿ ਹਾਂਜੀ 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 ਹਾਂਜੀ।
ਘਰੋਂ ਬਣਾ ਕੇ ਬਾਹਰ ਕੱਢਿਆ ਸਰਪੰਚ।
ਤਾਂ ਉਹ ਫਿਰ ਪਿੰਡ ਦੇ ਵਿੱਚੋਂ ਹੀ ਕੋਈ ਸੱਜਣ ਸੀਗਾ ਜਿਹੜਾ ਫਿਰ ਹਾਈ ਕੋਰਟ ਤੱਕ ਗਿਆ ਤੇ ਜਿਹਨੇ ਗੱਲ ਫਿਰ ਸਿਰੇ ਲਾਈ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਹੁਆ ਕਿ ਐਮਐਲਏ ਵੀ ਹੁਣ ਇੰਨੇ ਲਾਲਚੀ ਹੋਏ ਪਏ ਆ ਕਿ ਕੌਂਸਲਰ ਹੀ ਵੀ ਨਹੀਂ ਤੁਸੀਂ ਛੱਡਦੇ ਜੀ।
ਜੀ।
ਠੀਕ ਹੈ ਨਾ? ਤਾਂ ਘੱਟੋ ਘੱਟ ਜਿਹੜੇ ਇਸ ਤਰ੍ਹਾਂ ਦੇ ਨੇਤਾ ਜਿਹੜੇ ਆਪਦੇ ਸੰਗਠਨ ਨੂੰ, ਆਪਦੀ ਪਾਰਟੀ ਨੂੰ 10 ਸਾਲ ਦੇ ਚੁੱਕੇ ਆ, 12 ਸਾਲ ਦੇ ਚੁੱਕੇ ਆ, ਬਹੁਤ ਸਮਾਂ ਜਾਂ ਧਨ ਦੇ ਚੁੱਕੇ ਆ, ਤਾਂ ਉਹਨਾਂ ਬੰਦਿਆਂ ਦੀ ਵੀ ਤੇ ਕਿਤੇ ਨਾ ਕਿਤੇ ਯਾਰ ਕੋਈ ਕਦਰ ਚਾਹੀਦੀ ਹੈ ਨਾ, ਕੋਈ ਵਾਰੀ ਆਉਣੀ ਚਾਹੀਦੀ ਹੈ ਜੀ।
ਹੂੰ। ਕਦਰ ਚਾਹੀਦੀ ਹੈ, ਬਿਲਕੁਲ। ਹੂੰ ਹੂੰ। ਜੀ ਜੀ ਮਿੰਟੂ ਜੀ, ਕੁਲਵੰਤ ਸੰਘੇੜਾ ਜੀ ਕਹਿ ਰਹੇ ਕਿ ਮਹਿਰਾਜ ਪਿੰਡ ਦੇ ਵਿੱਚ ਤੇ ਕਹਿੰਦੇ ਹੁਣ 10 ਪੰਚਾਇਤਾਂ ਨੇ, ਮਤਲਬ ਬਹੁਤ ਵੱਡਾ ਪਿੰਡ ਹੈ ਮਹਿਰਾਜ। ਜੋਰਾਵਰ ਜੀ ਦੱਸ ਰਹੇ ਕਿ ਤਰਨਤਾਰਨ ਨਗਰ ਕੌਂਸਲ ਦੀਆਂ 25 ਸੀਟਾਂ ਹੈ ਕਹਿੰਦੇ। ਜੀ ਜੀ ਜੀ।